Hello friends, you are welcome to Daljeet's Education World. ਤੇ ਦੋਸਤੋ, ਮੈਂ ਇੱਕ ਵਾਰ ਫਿਰ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਵੀ ਕਰਦਾ ਹਾਂ ਕਿ ਉਹ ਸਦਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਦੋਸਤੋ, ਹਮੇਸ਼ਾ ਦੀ ਤਰ੍ਹਾਂ ਮੈਂ ਇੱਕ ਕੋਸ਼ਿਸ਼ ਹੋਰ ਕਰਨ ਜਾ ਰਿਹਾ ਹਾਂ ਤੁਹਾਨੂੰ ਕੁਝ ਹੋਰ ਨੌਕਰੀਆਂ ਦੀ ਜਾਣਕਾਰੀ ਦੇਣ ਦੀ। ਤਾਂ ਅੱਜ ਅਸੀਂ ਅਧਿਆਪਕਾਂ ਦੀ ਜਿਹੜੀ ਬੰਪਰ ਭਰਤੀ, ਜਾਣੀ ਕਾਫੀ ਸ਼ਹਿਰਾਂ ਦੇ ਵਿੱਚ ਟੀਚਰਸ ਚਾਹੀਦੇ ਨੇ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਮੋਗਾ, ਲੁਧਿਆਣਾ, ਬਠਿੰਡਾ, ਜਲੰਧਰ, ਜਗਰਾਉਂ, ਸ਼੍ਰੀ ਮੁਕਤਸਰ ਸਾਹਿਬ, ਕਪੂਰਥਲਾ, ਦੋਰਾਹਾ, ਅੰਮ੍ਰਿਤਸਰ, ਫਿਰੋਜ਼ਪੁਰ ਆਦਿ। ਇਹ ਕੁਝ ਸ਼ਹਿਰ ਨੇ ਜਿਨ੍ਹਾਂ ਦੀ ਅਸੀਂ ਅੱਜ ਗੱਲ ਕਰਾਂਗੇ। ਤੇ ਜਿਹੜੀ ਸੈਲਰੀ ਹੈ, ਕੁਝ ਸਕੂਲਸ ਦੇ ਵਿੱਚ ਪੰਜਾਹ ਪਲੱਸ ਸੈਲਰੀ ਵੀ ਦਿੱਤੀ ਜਾ ਰਹੀ ਹੈ। ਤੇ ਸ਼ੁਰੂ ਕਰੀਏ ਜੀ ਫਿਰ ਅੱਜ ਦੀ ਵੀਡੀਓ ਤੇ ਜਾਣੀਏ ਅੱਜ ਦੀਆਂ ਨੌਕਰੀਆਂ ਬਾਰੇ। ਸਭ ਤੋਂ ਪਹਿਲਾ ਸਕੂਲ ਹੈ ਜੀ ਬ੍ਰਿਟਿਸ਼ ਸਿੱਖ ਸਕੂਲ ਕਪੂਰਥਲਾ। ਇਹਨਾਂ ਨੂੰ ਲੋੜ ਹੈ ਜੀ ਟੀਜੀਟੀ ਸਾਇੰਸ, ਐਸਐਸਟੀ ਤੇ ਮੈਥਸ ਦੀ, ਕੇਜੀ ਟੀਚਰਸ ਦੀ, ਗੱਤਕਾ ਇੰਸਟ੍ਰਕਟਰ ਦੀ ਤੇ ਤਬਲਾ ਟੀਚਰ ਦੀ। ਇਹ ਕੁਝ ਪੋਸਟਾਂ ਸੀ ਬ੍ਰਿਟਿਸ਼ ਸਿੱਖ ਸਕੂਲ ਕਪੂਰਥਲਾ ਦੀਆਂ। ਇਹਨਾਂ ਦੇ ਜਿਹੜੇ ਸੰਪਰਕ ਨੰਬਰ ਤੁਹਾਡੀ ਸਕਰੀਨ ਤੇ ਨੇ, ਸਤੱਤਰ ਇੱਕ ਸੌ ਅਠਾਰਾਂ ਅੱਠ ਸੌ ਪੂਰਾ ਤਰੇਹਠ, ਤੇ ਇੱਕ ਇਹਨਾਂ ਦਾ ਫੋਰਨ ਦਾ ਨੰਬਰ ਵੀ ਹੈ, plus double four seven nine five zero six nine two three seven zero, ਤੇ ਇੱਕ ਹੋਰ ਨੰਬਰ ਹੈ ਜੀ seven six nine six nine four three seven two nine। ਤੇ ਈਮੇਲ ਆਈਡੀ ਤੁਸੀਂ ਨੋਟ ਕਰ ਲਓ ਜਿੱਥੇ ਤੁਸੀਂ ਆਪਣੇ ਰੈਸਿਊਮ ਵਗੈਰਾ ਭੇਜਣੇ ਨੇ, British Sikh school three at the rate gmail dot com। ਸੋ ਇਹ ਸੀ ਜੀ ਕੁਝ ਪੋਸਟਾਂ ਬ੍ਰਿਟਿਸ਼ ਸਿੱਖ ਸਕੂਲ ਕਪੂਰਥਲਾ ਦੀਆਂ। ਨੈਕਸਟ ਹੈ ਜੀ ਗੁਰੂ ਅਮਰਦਾਸ ਪਬਲਿਕ ਸਕੂਲ ਕਪੂਰਥਲਾ। ਇੱਥੇ ਲੋੜ ਹੈ ਜੀ ਪੀਜੀਟੀ ਇੰਗਲਿਸ਼ ਤੇ economics, T G T social studies, Hindi, art and craft teacher ਦੀ ਤੇ ਪ੍ਰਾਇਮਰੀ ਟੀਚਰਸ ਦੀ। ਇਹ ਸੀ ਕੁਝ ਪੋਸਟਾਂ ਗੁਰੂ ਅਮਰਦਾਸ ਪਬਲਿਕ ਸਕੂਲ ਕਪੂਰਥਲਾ ਦੀਆਂ। ਤੇ ਇਹਨਾਂ ਦੀਆਂ ਕੁਝ ਟਰਮਸ ਐਂਡ ਕੰਡੀਸ਼ਨ ਨੇ ਕਿ ਜਿਹੜੀ ਫ੍ਰੀ ਟਰਾਂਸਪੋਰਟ ਫੈਸਿਲਿਟੀ ਹੈ ਕਪੂਰਥਲਾ ਤੋਂ ਦਿੱਤੀ ਜਾਏਗੀ, ਹੈਂਡਸਮ ਸੈਲਰੀ ਹੈ ਜੀ, ਵਧੀਆ ਸੈਲਰੀ ਦਿੱਤੀ ਜਾਏਗੀ। ਰੈਜ਼ਿਊਮ ਤੁਸੀਂ ਸੈਂਡ ਕਰਨੇ ਨੇ jobs dot G A D P S at the rate gmail dot com 'ਤੇ। ਤੇ ਕੰਟੈਕਟ ਨੰਬਰ ਇਹਨਾਂ ਦੇ ਤੁਹਾਡੀ ਸਕਰੀਨ 'ਤੇ ਨੇ, eight six triple nine six eight seven double eight, eight six double nine five three double five zero four। ਚੱਲਦੇ ਹਾਂ ਅਗਲੇ ਸਕੂਲ ਵੱਲ। ਅਗਲਾ ਸਕੂਲ ਹੈ ਜੀ ਸ਼੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਸਕੂਲ ਲੁਧਿਆਣਾ। ਤੇ ਇਹ ਜਿਹੜਾ ਸਕੂਲ ਹੈ, ਇਹ ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਦੇ ਅੰਡਰ ਹੈ। ਤੇ ਇਹਨਾਂ ਨੂੰ ਲੋੜ ਹੈ ਇੱਕ ਪ੍ਰਿੰਸੀਪਲ ਦੀ, ਡਾਇਨਾਮਿਕ ਪ੍ਰਿੰਸੀਪਲ ਦੀ। ਕੈਂਡੀਡੇਟ ਜਿਹੜਾ ਉਹਦੇ ਕੋਲੇ ਇੱਕ ਸਫੀਸ਼ੀਐਂਟ ਐਕਸਪੀਰੀਅੰਸ ਜ਼ਰੂਰ ਹੋਵੇ ਕਿਸੇ ਵੀ ਸੀਬੀਐਸਈ ਸਕੂਲ ਦੇ ਵਿੱਚ, ਸਕੂਲ ਦਾ, ਜਿਹੜੀ ਇੰਗਲਿਸ਼ ਮੀਡੀਅਮ ਸਕੂਲ ਨੂੰ ਹੈਂਡਲ ਕਰਨ ਦਾ ਐਕਸਪੀਰੀਅੰਸ ਹੋਵੇ। ਕੁਆਲੀਫਿਕੇਸ਼ਨ ਤੇ ਜਿਹੜਾ ਐਕਸਪੀਰੀਅੰਸ ਹੈ, ਉਹ ਸੀਬੀਐਸਈ ਨੋਰਮਸ ਦੇ ਅਕੋਰਡਿੰਗ ਹੋਏਗਾ ਤੇ ਪੰਜਾਬੀ ਭਾਸ਼ਾ ਦੀ ਜਿਹੜੀ ਜਾਣਕਾਰੀ ਹੈ, ਨੌਲੇਜ ਹੈ, ਉਹ ਜ਼ਰੂਰੀ ਹੈ ਜੀ, ਕੰਪਲਸਰੀ ਹੈ। ਸੈਲਰੀ ਜਿਹੜੀ ਡਿਜ਼ਰਵਿੰਗ ਕੈਂਡੀਡੇਟਸ ਨੂੰ ਬਹੁਤ ਵਧੀਆ ਮਿਲ ਸਕਦੀ ਹੈ ਤੇ ਅਪਲਾਈ ਤੁਸੀਂ ਕਰਨਾ ਜੀ ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਤੱਕ। ਪ੍ਰੈਸਕ੍ਰਾਈਬ ਫਾਰਮ ਪ੍ਰੈਸਕ੍ਰਾਈਬਡ ਫਾਰਮ ਦੇ ਉੱਪਰ ਹੀ ਤੁਸੀਂ ਅਪਲਾਈ ਕਰਨਾ ਹੈ ਤੇ ਇਹ ਫਾਰਮ ਤੁਹਾਨੂੰ ਕਿੱਥੋਂ ਮਿਲੇਗਾ ਜੀ? ਉਹ ਤੁਹਾਨੂੰ ਮਿਲੇਗਾ ਇਸ ਲਿੰਕ ਤੇ ਜਾ ਕੇ। ਲਿੰਕ ਹੈ ਜੀ chief Khalsa Diwan dot com slash career. ਇਹ ਸੀ ਪ੍ਰਿੰਸੀਪਲ ਦੀ ਪੋਸਟ ਸ਼੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਸਕੂਲ ਲੁਧਿਆਣਾ ਵੱਲ ਵੱਲੋਂ। ਨੈਕਸਟ ਹੈ ਜੀ ਸੇਠ ਹੁਕਮ ਚੰਦ ਐਸਡੀ ਪਬਲਿਕ ਸਕੂਲ ਕਪੂਰਥਲਾ। ਇਹਨਾਂ ਨੂੰ ਲੋੜ ਹੈ ਜੀ ਕੁਆਲੀਫਾਈਡ ਕਿੰਡਰਗਾਰਟਨ ਟੀਚਰਸ ਦੀ। ਟਰਾਂਸਪੋਰਟ ਫੈਸਿਲਿਟੀ ਜਲੰਧਰ ਤੋਂ ਅਵੇਲੇਬਲ ਹੈ ਜੀ। ਗੁੱਡ ਸੈਲਰੀ ਪੈਕੇਜ ਹੈ ਡਿਜ਼ਰਵਿੰਗ ਕੈਂਡੀਡੇਟਸ ਦੇ ਲਈ ਤੇ ਰੈਜ਼ਿਊਮ ਤੁਸੀਂ ਸੈਂਡ ਕਰਨੇ ਨੇ ਜੀ principal S H C K P T at the rate gmail dot com ਤੇ ਤੇ ਕੰਟੈਕਟ ਨੰਬਰ ਵੀ ਇਹਨਾਂ ਦਾ ਸਕਰੀਨ ਤੇ ਹੈ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਕਿਸੇ ਵੀ ਪੁੱਛਗਿੱਛ ਦੇ ਲਈ। ਨੰਬਰ ਹੈ ਜੀ seven six nine six seven zero nine nine zero zero। ਇਹ ਸੀ ਸੇਠ ਹੁਕਮ ਚੰਦ ਐਸਡੀ ਪਬਲਿਕ ਸਕੂਲ ਕਪੂਰਥਲਾ, ਜਿਨ੍ਹਾਂ ਨੂੰ ਕਿੰਡਰਗਾਰਟਨ ਟੀਚਰਸ ਦੀ ਜ਼ਰੂਰਤ ਸੀ। ਨੈਕਸਟ ਹੈ ਜੀ ਦੁਰਾਹਾ ਪਬਲਿਕ ਸਕੂਲ ਦੁਰਾਹਾ ਲੁਧਿਆਣਾ। ਇਹਨਾਂ ਨੂੰ ਲੋੜ ਹੈ ਟੀਜੀਟੀ ਹਿੰਦੀ ਤੇ ਇੰਗਲਿਸ਼, ਪੀਆਰਟੀ ਇੰਗਲਿਸ਼ ਤੇ ਪ੍ਰੀ ਸਕੂਲ ਟੀਚਰਸ ਦੀ। ਇਹ ਕੁਝ ਪੋਸਟਾਂ ਨੇ ਟੀਜੀਟੀ, ਪੀਆਰਟੀ ਤੇ ਪ੍ਰੀ ਸਕੂਲ ਟੀਚਰ ਦੀਆਂ ਦੁਰਾਹਾ ਪਬਲਿਕ ਸਕੂਲ ਲੁਧਿਆਣਾ ਵੱਲੋਂ। ਇਸ ਤੋਂ ਇਲਾਵਾ ਇਹਨਾਂ ਦੀਆਂ ਕੁਝ ਟਰਮਸ ਐਂਡ ਕੰਡੀਸ਼ਨ ਨੇ, ਲਾਈਕ ਸੀਬੀਐਸਈ ਐਕਸਪੀਰੀਅੰਸ ਜਿਹੜਾ ਜ਼ਰੂਰੀ ਹੈ, ਫਲੂਐਂਸੀ ਹੈ ਜਿਹੜੀ ਇੰਗਲਿਸ਼ ਦੇ ਵਿੱਚ, ਉਹ ਵੀ ਜ਼ਰੂਰੀ ਹੈ। ਸੈਲਰੀ ਜਿਹੜੀ ਡਿਜ਼ਰਵਿੰਗ ਕੈਂਡੀਡੇਟ ਨੂੰ ਅੱਛੀ ਮਿਲੇਗੀ। ਅਪਲਾਈ ਤੁਸੀਂ ਕਰਨਾ ਹੈ ਫੋਟੋਗ੍ਰਾਫ ਦੇ ਨਾਲ ਤੇ ਇੰਟਰਵਿਊ ਰੱਖੀ ਗਈ ਹੈ ਜੀ ਅੱਠ ਜੁਲਾਈ, ਯਾਨੀ ਅੱਜ। ਥੋੜ੍ਹੀ ਇਨਫੋਰਮੇਸ਼ਨ ਲੇਟ ਮਿਲੀ ਹੈ ਤੇ ਅੱਜ ਇੰਟਰਵਿਊ ਇਹਨਾਂ ਵੱਲੋਂ ਰੱਖੀ ਗਈ ਹੈ। ਈਮੇਲ ਆਈਡੀ ਹੈ ਜੀ ਇਹਨਾਂ ਦੀ D O P S two thousand thirteen at the rate gmail dot com ਤੇ ਸੰਪਰਕ ਨੰਬਰ ਹੈ ਜੀ ਇਹਨਾਂ ਦਾ nine eight one five nine six eight four three eight। ਜੇਕਰ ਕੋਈ ਕੈਂਡੀਡੇਟ ਵਿਲਿੰਗ ਹੈ ਤਾਂ ਉਹ ਇਹਨਾਂ ਨਾਲ ਫੋਨ ਤੇ ਗੱਲ ਕਰ ਸਕਦਾ, ਟੈਲੀਫੋਨਿਕਲੀ ਟਾਈਮ ਲੈ ਸਕਦਾ ਹੈ, ਜੇ ਤੁਸੀਂ ਅੱਜ ਇੰਟਰਵਿਊ ਤੇ ਨਹੀਂ ਪਹੁੰਚ ਸਕਦੇ ਹੋ ਤਾਂ। ਤਾਂ ਇਹ ਸੀ ਜੀ ਦੁਰਾਹਾ ਪਬਲਿਕ ਸਕੂਲ ਲੁਧਿਆਣਾ। ਨੈਕਸਟ ਹੈ ਜੀ ਸੰਤ ਕਬੀਰ ਕਾਲਜ ਆਫ ਐਜੂਕੇਸ਼ਨ ਸ੍ਰੀ ਮੁਕਤਸਰ ਸਾਹਿਬ। ਇਹਨਾਂ ਨੂੰ ਈਟੀਟੀ ਲੈਕਚਰਰ ਦੀ ਲੋੜ ਹੈ, ਮਤਲਬ ਈਟੀਟੀ ਦੀਆਂ ਕਲਾਸਿਸ ਨੂੰ ਪੜ੍ਹਾਉਣ ਦੇ ਲਈ ਇਹਨਾਂ ਨੂੰ ਲੈਕਚਰਰਸ ਦੀ ਲੋੜ ਹੈ ਤੇ ਸਬਜੈਕਟ ਨੇ ਜੀ ਮੈਥਸ ਤੇ ਇੰਗਲਿਸ਼। ਸੈਲਰੀ ਜਿਹੜੀ ਐਜ਼ ਪਰ ਐਨਸੀਟੀਈ ਤੇ ਐਸਸੀਈਆਰਟੀ ਨੋਰਮਸ ਦੇ ਅਕੋਰਡਿੰਗ ਹੋਏਗੀ ਤੇ ਸੀਵੀ ਤੁਸੀਂ ਭੇਜਣੇ ਨੇ WhatsApp ਤੇ। ਨੰਬਰ ਨੋਟ ਕਰ ਲਓ ਜੀ ਸਤਾਨਵੇਂ ਅੱਠ ਸੌ ਦੋ ਇੱਕ ਸੌ। ਇਹ ਸੀ ਜੀ ਸੰਤ ਕਬੀਰ ਕਾਲਜ ਆਫ ਐਜੂਕੇਸ਼ਨ, ਸ੍ਰੀ ਮੁਕਤਸਰ ਸਾਹਿਬ। ਨੈਕਸਟ ਹੈ ਜੀ ਬ੍ਰਿਟਿਸ਼ ਓਲੀਵੀਆ ਸਕੂਲ, ਜਲੰਧਰ। ਇਹ ਜਿਹੜਾ ਬ੍ਰਿਟਿਸ਼ ਓਲੀਵੀਆ ਸਕੂਲ ਹੈ, ਜਲੰਧਰ ਕੈਂਟ ਦੇ ਵਿੱਚ ਹੈ ਤੇ ਇਹਨਾਂ ਨੂੰ ਲੋੜ ਹੈ ਵਾਈਸ ਪ੍ਰਿੰਸੀਪਲ ਦੀ ਤੇ ਜਿਹੜੀ ਸੈਲਰੀ ਹੈ ਵਾਈਸ ਪ੍ਰਿੰਸੀਪਲ ਦੀ, ਉਹ ਹੈ ਜੀ ਪੰਜਾਹ ਹਜ਼ਾਰ ਪਲੱਸ ਤੇ ਕੋਆਰਡੀਨੇਟਰ ਦੀ ਵੀ ਇਹਨਾਂ ਨੂੰ ਲੋੜ ਹੈ ਤੇ ਕੋਆਰਡੀਨੇਟਰ ਦੀ ਜਿਹੜੀ ਸੈਲਰੀ ਹੈ, ਉਹ ਪੱਚੀ ਹਜ਼ਾਰ ਪਲੱਸ ਹੈ। ਤੇ ਇੰਟਰਵਿਊ ਤੁਸੀਂ ਅਟੈਂਡ ਕਰਨੀ ਹੈ ਜੀ ਜਾ ਕੇ ਸਕੂਲ ਦੇ ਵਿੱਚ ਜਲਦੀ ਤੋਂ ਜਲਦੀ, ਨੌਂ ਤੋਂ ਇੱਕ ਵਜੇ ਦੇ ਦਰਮਿਆਨ। ਇੰਟਰਵਿਊ ਦੀ ਡੇਟ ਜਿਹੜੀ ਹੈ, ਤੁਸੀਂ ਇਹਨਾਂ ਨਾਲ ਟੈਲੀਫੋਨਿਕਲੀ ਫਿਕਸ ਕਰ ਸਕਦੇ ਹੋ ਐਂਡ ਨੰਬਰਸ ਜਿਹੜੇ ਤੁਹਾਡੀ ਸਕਰੀਨ ਤੇ ਨੇ, ਸੱਤ ਸੌ ਪੂਰਾ ਬਾਨਵੇਂ ਅਠੱਤਰ ਚਾਰ ਸੌ ਬਹੱਤਰ, ਤਿਰਾਸੀ ਛੇ ਸੌ ਇੱਕ ਛੱਬੀ ਦੋ ਸੌ ਚੁਤਾਲੀ। ਤੇ ਇਹਨਾਂ ਦੀ ਈਮੇਲ ਆਈਡੀ ਵੀ ਤੁਸੀਂ ਨੋਟ ਕਰ ਲਓ, ਜੇਕਰ ਤੁਸੀਂ ਈਮੇਲ ਰਾਹੀਂ ਆਪਣਾ ਰੈਜ਼ਿਊਮ ਵਗੈਰਾ ਸੈਂਡ ਕਰਨਾ ਚਾਹੁੰਦੇ ਹੋ ਤਾਂ ਈਮੇਲ ਆਈਡੀ ਹੈ ਜੀ British underscore Olivia underscore school at the rate Gmail at the rate Yahoo, sorry, yahoo dot co dot in. ਸੋ ਇਹ ਸੀ ਜੀ ਬ੍ਰਿਟਿਸ਼ ਓਲੀਵੀਆ ਸਕੂਲ, ਜਲੰਧਰ ਕੈਂਟ, ਜਿਨ੍ਹਾਂ ਨੂੰ ਲੋੜ ਸੀ ਵਾਈਸ ਪ੍ਰਿੰਸੀਪਲ ਤੇ ਕੋਆਰਡੀਨੇਟਰ ਦੀ, ਬਹੁਤ ਹੀ ਵਧੀਆ ਸੈਲਰੀ ਦੇ ਨਾਲ। ਨੈਕਸਟ ਹੈ ਦ ਲਰਨਿੰਗ ਫੀਲਡ ਸਕੂਲ, ਮੋਗਾ। ਦ ਲਰਨਿੰਗ ਫੀਲਡ ਸਕੂਲ, ਮੋਗਾ ਨੂੰ ਲੋੜ ਹੈ ਜੀ P G T English, P G T maths, T G T computer science, mother teacher। ਜਿਹੜਾ ਮਦਰ ਟੀਚਰ ਹੈ, ਉਹ ਇੱਕ ਤੋਂ ਦੋ, ਫਸਟ ਤੋਂ ਸੈਕਿੰਡ ਗ੍ਰੇਡ ਦੇ ਲਈ ਹੈ ਤੇ ਨਾਲ ਹੀ ਲੋੜ ਹੈ ਇਹਨਾਂ ਨੂੰ ਲਾਇਬ੍ਰੇਰੀਅਨ ਦੀ। ਗੁੱਡ ਕਮਿਊਨੀਕੇਸ਼ਨ ਸਕਿੱਲਸ ਇੱਥੇ ਵੀ ਰਿਕੁਆਇਰਡ ਨੇ ਤੇ ਕੰਪਿਊਟਰ ਲਿਟਰੇਸੀ ਜਿਹੜੀ ਉਹ ਮਸਟ ਹੈ ਜੀ, ਕੰਪਿਊਟਰ ਦੀ ਨੌਲੇਜ ਜ਼ਰੂਰ ਹੋਵੇ। ਸੈਲਰੀ ਜਿਹੜੀ ਉਹ ਵਧੀਆ ਦਿੱਤੀ ਜਾਏਗੀ ਡਿਜ਼ਰਵਿੰਗ ਕੈਂਡੀਡੇਟਸ ਨੂੰ ਤੇ ਨੰਬਰ ਤੁਸੀਂ ਇਹਨਾਂ ਦੇ ਨੋਟ ਕਰ ਲਓ। ਸ਼ੇਅਰ ਸੀਵੀ ਜਿਹੜਾ ਤੁਸੀਂ ਕਰਨਾ ਹੈ, ਉਹ ਕਰਨਾ ਹੈ ਜੀ learning field dot H R at the rate Gmail dot com ਤੇ ਤੇ ਮੋਬਾਈਲ ਨੰਬਰ ਤੁਸੀਂ ਇਹਨਾਂ ਦਾ ਨੋਟ ਕਰ ਸਕਦੇ ਹੋ ਕਿਸੇ ਵੀ ਪੁੱਛਗਿੱਛ ਦੇ ਲਈ, ਚੁਰਾਨਵੇਂ ਛੇ ਸੌ ਬੱਤੀ ਤੇਤੀ ਇੱਕ ਸੌ ਸੋਲਾਂ। ਸੋ ਇਹ ਸੀ ਜੀ ਲਰਨਿੰਗ ਫੀਲਡ ਸਕੂਲ, ਮੋਗਾ। ਨੈਕਸਟ ਹੈ M H R group of school, Bathinda. M H R group of schools, Bathinda, ਇਹਨਾਂ ਨੂੰ ਲੋੜ ਹੈ ਜੀ T G T science, computer, S S T, English ਤੇ maths, P R T, art and craft ਤੇ ਲਾਇਬ੍ਰੇਰੀਅਨ। ਇਹ ਸੀ ਕੁਝ ਪੋਸਟਾਂ M H R group of schools, Bathinda ਵੱਲੋਂ। ਇਹਨਾਂ ਦੀਆਂ ਵੀ ਕੁਝ ਟਰਮਸ ਐਂਡ ਕੰਡੀਸ਼ਨ ਨੇ, ਲਾਈਕ ਇੰਟਰਸਟਿਡ ਕੈਂਡੀਡੇਟ ਜਿਹੜੇ ਉਹ ਅਪਲਾਈ ਕਰ ਸਕਦੇ ਨੇ ਜੀ ਨੌਂ ਜੁਲਾਈ ਤੱਕ ਜੀ। ਤੇ ਮੇਲ ਆਈਡੀ ਹੈ ਜੀ ਅਪਲਾਈ ਕਰਨ ਦੇ ਲਈ M H R C B S E eighteen at the rate Gmail dot com ਤੇ ਜਾਂ ਫਿਰ ਤੁਸੀਂ ਬਾਈ ਪੋਸਟ ਵੀ ਆਪਣੀਆਂ ਐਪਲੀਕੇਸ਼ਨਾਂ ਭੇਜ ਸਕਦੇ ਹੋ ਜੀ ਐਪਲੀਕੇਸ਼ਨਾਂ ਭੇਜਣ ਲਈ ਤੁਸੀਂ ਐਡਰੈਸ ਨੋਟ ਕਰ ਲਓ ਜੀ: ਆਫਿਸ, ਸਟਰੀਟ ਨੰਬਰ ਪੰਜ, ਮਾਲਵੀਆ ਨਗਰ, ਬਠਿੰਡਾ, ਪੰਜਾਬ ਤੇ ਪਿੰਨ ਕੋਡ ਹੈ ਜੀ ਇੱਕ ਪੰਜ ਇੱਕ ਜ਼ੀਰੋ ਜ਼ੀਰੋ ਇੱਕ। ਤੇ ਜੇਕਰ ਕੋਈ ਹੋਰ ਪੁੱਛਗਿੱਛ ਕਰਨਾ ਚਾਹੁੰਦੇ ਹੋ ਇਹਨਾਂ ਦੇ ਨਾਲ, ਤਾਂ ਇਹਨਾਂ ਦੇ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ, ਜ਼ੀਰੋ ਇੱਕ ਛੇ ਚਾਰ ਬਾਈ ਚੁਰੰਜਾ ਅੱਠ ਇੱਕ ਅੱਠ ਜਾਂ ਫਿਰ ਛਿਆਨਵੇਂ ਚਾਰ ਸੌ ਬਾਹਠ ਸੋਲਾਂ ਪੰਜ ਸੌ ਤੇਰਾਂ। ਇਹ ਸੀ ਜੀ M H R Group of Schools, Bathinda. Next ਜੀ ਟੈਗੋਰਸ ਇੰਟਰਨੈਸ਼ਨਲ ਸਮਾਰਟ ਸਕੂਲ, ਜਲੰਧਰ। ਇਹਨਾਂ ਨੂੰ ਰਿਕੁਆਇਰਡ ਹੈ ਜੀ P pre primary and primary teachers ਦੀ ਲੋੜ ਹੈ ਇਹਨਾਂ ਨੂੰ। ਕੈਂਡੀਡੇਟ ਜਿਹੜਾ ਉਹ ਟ੍ਰੇਨਡ ਤੇ ਐਕਸਪੀਰੀਅੰਸਡ ਹੋਵੇ। ਕੁਆਲੀਫਿਕੇਸ਼ਨ ਜਿਹੜੀ ਉਹ C B S E norms ਦੇ ਅਕੋਰਡਿੰਗ ਹੋਣੀ ਚਾਹੀਦੀ ਹੈ। ਤੇ ਅਪਲਾਈ ਤੁਸੀਂ ਕਰਨਾ ਜੀ ਤੁਰੰਤ। ਤੇ ਅਪਲਾਈ ਕਰਨਾ ਕਿੱਥੇ ਹੈ ਜੀ? ਈਮੇਲ ਆਈਡੀ ਤੇ। ਈਮੇਲ ਆਈਡੀ ਹੈ ਜੀ ਟਿਸ T I double S underscore J A L at the rate yahoo dot com। ਤੇ ਕੰਟੈਕਟ ਨੰਬਰ ਇਹਨਾਂ ਦਾ ਨੋਟ ਕਰ ਲਓ ਜੀ, ਅੱਠ ਅੱਠ ਨੌਂ ਨੌਂ ਚਾਰ ਚਾਰ ਛੇ ਛੇ ਚਾਰ। So it was Tagore's International Smart School, Jalandhar, and the very next institute is a coaching center, Jagraon. Jagraon ਦੇ ਇੱਕ ਕੋਚਿੰਗ ਸੈਂਟਰ ਨੂੰ ਜ਼ਰੂਰਤ ਹੈ ਜੀ ਫੁੱਲ ਟਾਈਮ ਟੀਚਰਸ the to teach mental abilities and reasoning for competitive classes। ਇਹ ਜਿਹੜਾ ਕੋਚਿੰਗ ਸੈਂਟਰ ਹੈ, ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਾਉਣ ਦਾ ਇੱਕ ਸੈਂਟਰ ਹੈ। ਇਹਨਾਂ ਨੂੰ ਟੀਚਰਸ ਦੀ ਲੋੜ ਹੈ ਜੀ ਮੈਂਟਲ ਐਬਿਲਿਟੀਜ਼ ਤੇ ਰੀਜ਼ਨਿੰਗ ਦੇ ਲਈ। ਅਪਲਾਈ ਤੁਸੀਂ ਕਰਨਾ ਹੈ ਜੀ ਤੁਰੰਤ। ਤੇ ਅਪਲਾਈ ਕਰਨਾ ਕਿੱਥੇ ਹੈ ਜੀ? ਕੁਮਾਰ ਵਿਨੋਦ ਇਕੱਤੀ ਮਈ at the rate gmail dot com ਤੇ। ਤੇ ਸੰਪਰਕ ਨੰਬਰ ਇਹਨਾਂ ਦਾ ਸਕਰੀਨ ਤੇ ਹੈ, ਨੌਂ ਚਾਰ ਛੇ ਤਿੰਨ ਪੰਜ ਛੇ ਚਾਰ ਚਾਰ ਪੰਜ ਨੌਂ। ਇਸ ਨੰਬਰ ਤੇ ਤੁਸੀਂ ਡਿਟੇਲ ਦੇ ਵਿੱਚ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਜੀ। ਨੈਕਸਟ ਹੈ ਜੀ ਦੇਵ ਸਮਾਜ ਕਾਲਜ ਫॉर ਵਿਮਨ, ਫਿਰੋਜ਼ਪੁਰ। ਇਹਨਾਂ ਨੂੰ ਲੋੜ ਹੈ ਜੀ ਅਸਿਸਟੈਂਟ ਪ੍ਰੋਫੈਸਰ ਕਮਰਸ ਦੋ, ਨਿਊਟ੍ਰੀਸ਼ਨ ਐਂਡ ਡਾਈਟੈਟਿਕਸ ਦੇ ਵਿੱਚ ਇੱਕ, ਤੇ ਇੱਕ ਚਾਹੀਦੀ ਹੈ ਜੀ ਇਹਨਾਂ ਨੂੰ ਲੇਡੀ ਵਾਰਡਨ। ਤੇ ਕੁਆਲੀਫਿਕੇਸ਼ਨ ਜਿਹੜੀ ਉਹ ਐਜ਼ ਪਰ ਯੂਨੀਵਰਸਿਟੀ ਜਾਂ ਫਿਰ ਯੂਜੀਸੀ ਨੋਰਮਸ ਦੇ ਅਕੋਰਡਿੰਗ ਹੋਵੇ। ਸੈਲਰੀ ਬਹੁਤ ਹੀ ਵਧੀਆ ਹੋਵੇਗੀ ਤੇ ਟੀਏਡੀਏ ਕੋਈ ਵੀ ਨਹੀਂ ਦਿੱਤਾ ਜਾਏਗਾ ਜਦੋਂ ਤੁਸੀਂ ਇੰਟਰਵਿਊ ਅਟੈਂਡ ਕਰਨ ਦੇ ਲਈ ਜਾਓਗੇ। ਤੇ ਇੰਟਰਵਿਊ ਹੋਣੀ ਕਦੋਂ ਹੈ ਜੀ? ਇੰਟਰਵਿਊ ਹੋਣੀ ਹੈ ਜੀ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਵੇਰੇ ਦਸ ਵਜੇ ਕਾਲਜ ਕੈਂਪਸ ਦੇ ਵਿੱਚ। ਤੇ ਜੇਕਰ ਤੁਸੀਂ ਇਹਨਾਂ ਨਾਲ ਕੋਈ ਪੁੱਛਗਿੱਛ ਕਰਨਾ ਚਾਹੁੰਦੇ ਹੋ, ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਤੋਂ ਟੈਲੀਫੋਨਿਕਲੀ ਵੀ ਪੁੱਛ ਸਕਦੇ ਹੋ and number is ਜ਼ੀਰੋ ਸੋਲਾਂ ਬੱਤੀ ਬਾਈ ਇੱਕੀ ਪੰਤਾਲੀ। ਇਹ ਸੀ ਜੀ ਕੁਝ ਪੋਸਟਾਂ ਜਿਹੜੀਆਂ ਆਈਆਂ ਸੀ ਵੱਖ-ਵੱਖ ਸਕੂਲਸ ਜਾਂ ਫਿਰ ਕਾਲਜਸ ਦੇ ਵਿੱਚ। ਉਮੀਦ ਹੈ ਇਹਦੇ ਵਿੱਚੋਂ ਕੋਈ ਨਾ ਕੋਈ ਜਿਹੜੀ ਜੋਬ ਹੈ, ਉਹ ਤੁਹਾਡੇ ਕੰਮ ਦੀ ਜ਼ਰੂਰ ਹੋਵੇਗੀ, ਔਰ ਜੇਕਰ ਇਹਨਾਂ ਵਿੱਚੋਂ ਕੋਈ ਇੱਕ ਜੋਬ ਵੀ ਤੁਹਾਡੇ ਕੰਮ ਦੀ ਨਿਕਲਦੀ ਹੈ ਤਾਂ ਮੇਰੇ ਲਈ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੋਵੇਗੀ। ਅਤੇ ਜਾਂਦੇ ਜਾਂਦੇ ਇੱਕ ਹੋਰ ਰਿਕੁਐਸਟ ਹੈ ਜੀ, ਜਿਹੜੇ ਚੈਨਲ 'ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਆਪਾਂ ਮਿਲਦੇ ਰਹਾਂਗੇ ਹੋਰ ਇਨਫੋਰਮੇਸ਼ਨਸ ਦੇ ਨਾਲ। Thanks for watching Daljeet's Education World.